ਭਗਵੰਤ ਮਾਨ 2029 ਤੱਕ ਰਹਿਣਗੇ ਮੁੱਖ ਮੰਤਰੀ। ਕੀ ਭਗਵੰਤ ਮਾਨ ਸਰਕਾਰ 2029 ਤੱਕ ਰਹੇਗੀ? ਪੰਜਾਬ ਵਿਧਾਨ ਸਭਾ ਦੀਆਂ ਚੋਣਾਂ 2027 ਦੀ ਬਜਾਏ 2029 ਚ ਹੋਣਗੀਆਂ? ਇਹ ਸਵਾਲ ਖੜ੍ਹਾ ਹੋ ਚੁੱਕਿਆ ਹੈ। ਇਸ ਦੇ ਆਸਾਰ ਬਣਦੇ ਜਾ ਰਹੇ ਨੇ। ਕਿਉਂ ਆਸਾਰ ਬਣਦੇ ਜਾ ਰਹੇ ਨੇ? ਕੇਂਦਰ ਸਰਕਾਰ ਕੀ ਕਰਨ ਜਾ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਅਗਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਨਹੀਂ ਹੋਣਗੀਆਂ, ਇਹ ਚੋਣਾਂ 2029 ਚ ਹੋਣਗੀਆਂ। ਭਗਵੰਤ ਮਾਨ ਸਰਕਾਰ ਨੂੰ 2 ਸਾਲ ਦਾ ਹੋਰ ਸਮਾਂ ਮਿਲੇਗਾ, ਲਗਭਗ 2.5 ਸਾਲ ਦਾ ਹੋਰ ਸਮਾਂ ਮਿਲੇਗਾ। ਇਹ ਆਸਾਰ ਬਣਦੇ ਜਾ ਰਹੇ ਨੇ। ਇਹ ਆਸਾਰ ਕਿਉਂ ਬਣਦੇ ਜਾ ਰਹੇ ਨੇ? ਇਹ ਆਸਾਰ ਦੇ ਬਣਨ ਦਾ ਵੱਡਾ ਕਾਰਨ ਮੋਦੀ ਸਰਕਾਰ ਹੈ। ਕਿ ਮੋਦੀ ਭਗਵੰਤ ਮਾਨ ਨੂੰ 2029 ਤੱਕ ਮੁੱਖ ਮੰਤਰੀ ਰੱਖਣਾ ਚਾਹੁੰਦੇ ਨੇ? ਇਹ ਸਵਾਲ ਇੱਥੋਂ ਪੈਦਾ ਹੁੰਦਾ ਕਿ ਕੇਂਦਰ ਸਰਕਾਰ ਨੇ ਤਿਆਰੀ ਖਿੱਚ ਲਈ ਹੈ, ਮੋਦੀ ਸਰਕਾਰ ਨੇ ਤਿਆਰੀ ਖਿੱਚ ਲਈ ਹੈ ਕਿ ਉਹ ਪੰਜਾਬ ਸਣੇ ਦੇਸ਼ ਦੇ ਵਿੱਚ ਇੱਕੋ ਵਾਰ 'ਚ ਚੋਣਾਂ ਕਰਾਏਗੀ, ਜਾਣੀ ਕਿ ਇੱਕ ਦੇਸ਼ ਇੱਕ ਰਾਸ਼ਟਰ ਇੱਕ ਚੋਣ ਵਾਲਾ ਜਿਹੜਾ ਬਿੱਲ ਹੈ ਉਹ ਇਸੇ ਸੈਸ਼ਨ 'ਚ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਕੇਂਦਰ 'ਚ ਹਾਕਮ ਧਿਰ ਆਪਣਾ ਇੱਕ ਦੇਸ਼ ਇੱਕ ਚੋਣ ਦੇ ਏਜੰਡੇ ਨੂੰ ਅੱਗੇ ਵਧਾਉਣ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੈ। ਕੇਂਦਰ ਸਰਕਾਰ ਸਦਨ ਦੇ ਮੌਜੂਦਾ ਸਰਦ ਰੁੱਤ ਇਜਲਾਸ 'ਚ ਇਸ ਸੰਬੰਧੀ ਬਿੱਲ ਲਿਆ ਸਕਦੀ ਹੈ। ਅਧਿਕਾਰਤ ਸੂਤਰਾਂ ਨੇ ਦੱਸਿਆ ਕਿ ਸੰਵਿਧਾਨ ਅਤੇ ਵੱਖ-ਵੱਖ ਕਾਨੂੰਨਾਂ 'ਚ ਤਕਰੀਬਨ 18 ਸੋਧਾਂ ਲਿਆਉਣ ਲਈ 6 ਬਿੱਲਾਂ ਦੀ ਲੋੜ ਹੋਵੇਗੀ, ਜਿਵੇਂ ਕਿ ਰਾਮਨਾਥ ਕੋਵਿੰਦ ਕਮੇਟੀ ਵੱਲੋਂ ਇੱਕੋ ਸਮੇਂ ਇੱਕ ਚੋਣਾਂ ਕਰਵਾਉਣ ਸੰਬੰਧੀ ਆਪਣੀ ਰਿਪੋਰਟ 'ਚ ਸੁਝਾਅ ਦਿੱਤਾ ਗਿਆ ਸੀ। ਇਸ ਰਿਪੋਰਟ ਨੂੰ ਮੰਤਰੀ ਮੰਡਲ ਨੇ 18 ਸਤੰਬਰ ਨੂੰ ਮਨਜ਼ੂਰੀ ਦੇ ਦਿੱਤੀ ਸੀ। ਇੱਕ ਵਾਰ ਬਿੱਲ ਲਿਆਏ ਜਾਣ ਮਗਰੋਂ ਇਸ ਨੂੰ ਸਿਆਸੀ ਪਾਰਟੀਆਂ, ਸੂਬਾ ਸਰਕਾਰਾਂ ਤੇ ਸਿਵਲ ਸੁਸਾਇਟੀਆਂ ਦੀਆਂ ਜਥੇਬੰਦੀਆਂ ਸਮੇਤ ਹੋਰ ਸੰਬੰਧਿਤ ਧਿਰਾਂ ਨਾਲ ਚਰਚਾ ਲਈ ਸਦਨ ਦੀ ਸਾਂਝੀ ਕਮੇਟੀ ਕੋਲ ਭੇਜਿਆ ਜਾਵੇਗਾ। ਸਾਂਝਾ ਸਿਵਲ ਕੋਡ ਦੇ ਨਾਲ-ਨਾਲ ਇੱਕ ਮੁਲਕ ਇੱਕ ਚੋਣ ਭਾਜਪਾ ਦਾ ਇੱਕ ਅਹਿਮ ਪ੍ਰੋਜੈਕਟ ਹੈ, ਜਿਸ ਦਾ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਮੈਨੀਫੈਸਟੋ ਦੇ ਵਿੱਚ ਵਾਅਦਾ ਵੀ ਕੀਤਾ ਹੋਇਆ ਹੈ। ਜੇਕਰ ਇਸ ਤਰ੍ਹਾਂ ਨਾਲ ਹੁੰਦਾ ਹੈ ਤਾਂ ਪੰਜਾਬ ਸਣੇ ਬਾਕੀ ਸੂਬਿਆਂ ਦੇ ਵਿੱਚ ਇੱਕ ਦੇਸ਼ ਇੱਕ ਚੋਣਾਂ ਲਈ ਰਾਹ ਪੱਧਰਾ ਹੁੰਦਾ ਹੈ, ਤਾਂ ਫਿਰ ਪੰਜਾਬ ਦੀ ਵਿਧਾਨ ਸਭਾ ਦੀ ਚੋਣ ਕਦੋਂ ਹੋਵੇਗੀ? ਇਹ ਸਭ ਤੋਂ ਵੱਡਾ ਸਵਾਲ ਬਣ ਚੁੱਕਿਆ ਹੈ। ਪ੍ਰਧਾਨ ਮੰਤਰੀ ਮੋਦੀ ਨੇ ਇਸ ਸਾਲ ਆਜ਼ਾਦੀ ਦਿਹਾੜੇ ਮੌਕੇ ਆਪਣੇ ਭਾਸ਼ਣ ਦੌਰਾਨ ਇੱਕੋ ਸਮੇਂ ਚੋਣਾਂ ਕਰਵਾਉਣ ਨੂੰ ਸੱਚਾਈ ਵਿੱਚ ਤਬਦੀਲ ਕਰਨ ਦੇ ਆਪਣੀ ਸਰਕਾਰ ਦੇ ਇਰਾਦੇ ਦਾ ਐਲਾਨ ਕੀਤਾ ਸੀ। ਇਸ ਤਹਿਤ ਲੋਕ ਸਭਾ, ਵਿਧਾਨ ਸਭਾ, ਨਗਰ ਨਿਗਮਾਂ ਅਤੇ ਪੰਚਾਇਤਾਂ ਦੀਆਂ ਚੋਣਾਂ ਇੱਕੋ ਸਮੇਂ ਕਰਵਾਏ ਜਾਣ ਦੀ ਯੋਜਨਾ ਹੈ। ਕੇਂਦਰੀ ਮੰਤਰੀ ਰਾਜਨਾਥ ਸਿੰਘ ਅਤੇ ਹੋਰ ਇਸ ਮੁੱਦੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਗੱਲਬਾਤ ਕਰਨਗੇ। ਕੇਂਦਰ ਸਰਕਾਰ ਆਪਣੇ ਇਸ ਮੁੱਦੇ ਦੇ ਉੱਤੇ ਅੜਿੱਲ ਹੈ, ਕਹਿ ਲਈਏ ਕਿ ਉਹ ਇਸ ਮਾਮਲੇ ਨੂੰ ਹਰ ਹਾਲ 'ਚ ਲਾਗੂ ਕਰਨਾ ਚਾਹੁੰਦੀ ਹੈ। ਇਹਦੀਆਂ ਕਿੰਨੀਆਂ ਕੁ ਜਿਹੜੀਆਂ ਨੇ ਪ੍ਰੈਕਟੀਕਲੀ ਸੰਭਾਵਨਾਵਾਂ ਨੇ, ਫਿਜ਼ੀਕਲੀ ਇਹ ਲਾਗੂ ਹੋ ਸਕਦਾ ਹੈ? ਜਿਹੜਾ ਕਿ ਇੱਕ ਯੂਨੀਅਨ ਹੈ, ਭਾਰਤ ਇੱਕ ਰਾਸ਼ਟਰ ਨਹੀਂ ਹੈ, ਇੱਕ ਯੂਨੀਅਨ ਹੈ, ਇੱਕ ਦੇਸ਼ ਹੈ ਜਿਹੜਾ ਕਿ ਵੱਖ-ਵੱਖ ਯੂਨੀਅਨਾਂ ਤੋਂ ਰਲ ਕੇ ਬਣਿਆ, ਜਿਸ 'ਚ ਪੰਜਾਬ, ਬੰਗਾਲ, ਤਾਮਿਲਨਾਡੂ, ਕੇਰਲਾ, ਕਰਨਾਟਕਾ, ਤੇਲੰਗਾਨਾ, ਆਂਧਰਾ, ਮਹਾਰਾਸ਼ਟਰ ਵਰਗੇ, ਗੁਜਰਾਤ ਵਰਗੀਆਂ ਯੂਨੀਅਨਾਂ ਨੇ, ਜਿਹੜੀਆਂ ਸਟੇਟਾਂ ਨੇ ਜਿਹੜੀਆਂ ਇਸ ਨੂੰ ਯੂਨੀਅਨ ਬਣਾਉਂਦੀਆਂ ਨੇ। ਤਾਂ ਕੀ ਇਹ ਲਾਗੂ ਹੋਣਾ ਆਸਾਨ ਹੈ? ਕੀ ਸਾਰੀਆਂ ਚੋਣਾਂ ਇੱਕੋ ਲਖਤ ਕਰਵਾਈਆਂ ਜਾ ਸਕਦੀਆਂ ਨੇ, ਪੰਚਾਇਤਾਂ ਤੋਂ ਲੈ ਕੇ ਨਗਰ ਨਿਗਮਾਂ ਤੱਕ ਦੀਆਂ? ਇਹ ਆਪਣੇ ਆਪ 'ਚ ਫਿਜ਼ੀਕਲੀ ਕਾਫੀ ਔਖੀਆਂ ਚੀਜ਼ਾਂ ਨੇ।
ਪਹਿਲਾਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਇੱਕ ਸਮੇਂ ਇਕੱਠੀਆਂ ਹੁੰਦੀਆਂ ਰਹੀਆਂ ਨੇ, ਪਰ ਸਮੇਂ-ਸਮੇਂ ਤੇ ਸਰਕਾਰਾਂ ਟੁੱਟਦੀਆਂ ਗਈਆਂ ਤੇ ਸਮੇਂ-ਸਮੇਂ ਤੇ ਉਹਨਾਂ ਦੀਆਂ ਚੋਣਾਂ ਅੱਗੇ ਪਿੱਛੇ ਹੁੰਦੀਆਂ ਗਈਆਂ। ਪੰਜਾਬ 'ਚ 27 ਨੂੰ ਵਿਧਾਨ ਸਭਾ ਦੀਆਂ ਚੋਣਾਂ ਪੈਂਡਿੰਗ ਨੇ, ਫਿਰ ਇਹਦਾ ਮਤਲਬ ਕਿ ਪੰਜਾਬ ਦੇ ਜਿਹੜੇ ਸਰਪੰਚ, ਪੰਚ, ਨਗਰ ਕੌਂਸਲਾਂ ਦੇ ਕੌਂਸਲਰ ਜਿਹੜੇ ਚੁਣੇ ਜਾਣੇ ਆ, ਉਹਨਾਂ ਦਾ ਵੀ ਫਿਰ ਕੰਮ ਜਿਹੜਾ ਘੱਟ ਰਹਿ ਜਾਣਾ ਆ, ਉਹ ਵੀ ਫਿਰ ਉਹਨਾਂ ਦਾ ਕਾਰਜਕਾਲ ਵੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਉਣਗੀਆਂ। ਜੇਕਰ ਇਸ ਤਰ੍ਹਾਂ ਨਾਲ ਹੁੰਦਾ ਹੈ ਤਾਂ ਫਿਰ ਪੰਜਾਬ ਦੇ ਵਿੱਚ ਕੀ ਹੋ ਸਕਦਾ ਹੈ? ਕੀ ਪੰਜਾਬ ਵਾਲੀ ਵਿਧਾਨ ਸਭਾ ਭੰਗ ਕਰ ਦਿੱਤੀ ਜਾਏਗੀ ਜਾਂ ਫਿਰ ਇਸੇ ਸਰਕਾਰ ਨੂੰ ਕੰਟੀਨਿਊ ਕਰਨ ਦੇ ਲਈ ਆਖਿਆ ਜਾਵੇਗਾ? ਇਹ ਇੱਕ ਹੁਣ ਵੱਡਾ ਪ੍ਰਸ਼ਨ ਬਣ ਚੁੱਕਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ 2029 ਤੱਕ ਮੁੱਖ ਮੰਤਰੀ ਰਹਿਣਗੇ ਜਾਂ ਉਹਨਾਂ ਦੀ ਥਾਂ ਤੇ ਕੋਈ ਵੀ ਨਹੀਂ ਹੋਊਗਾ, ਰਾਸ਼ਟਰਪਤੀ ਰਾਜ ਲਾ ਦਿੱਤਾ ਜਾਊਗਾ। ਦੋਵਾਂ ਚੀਜ਼ਾਂ ਦੇ ਵਿੱਚ ਬਹੁਤ ਸਾਰਾ ਤਨਾਜ਼ਨ ਹੈ। ਪੰਜਾਬ 2-2.5 ਸਾਲ ਕਿਉਂ ਇੱਕ ਐਸੇ ਬੰਦੇ ਨੂੰ ਜਿਹੜਾ ਆਪਣੇ ਸਿਰ ਤੇ ਬਿਠਾਈ ਰੱਖੇ ਜਿਹਨੂੰ ਉਹਨੇ ਸਿਰਫ 2027 ਤੱਕ ਦਾ ਮੈਂਡੇਟ ਦਿੱਤਾ ਹੋਇਆ? ਉਸ ਤੋਂ ਬਾਅਦ ਤਾਂ ਨਵਾਂ ਮੈਂਡੇਟ ਦੀ ਲੋੜ ਹੈ, ਨਵੇਂ ਲੋਕਾਂ ਨੇ ਨਵਾਂ ਨਵਾਂ ਚੁਣਨਾ ਹੈ, ਕਿਹਨੂੰ ਚੁਣਨਾ ਹੈ, ਕਿਹਨੂੰ ਨਹੀਂ ਚੁਣਨਾ। ਸ਼ਾਇਦ ਉਹਨਾਂ ਨੇ ਭਗਵੰਤ ਮਾਨ ਨੂੰ ਹੀ ਦੁਬਾਰਾ ਚੁਣਨਾ ਹੈ, ਸੀਟਾਂ ਘਟਾ ਦੇਣੀਆਂ ਨੇ, ਵਧਾ ਦੇਣੀਆਂ ਨੇ, ਇਹ ਤਾਂ ਲੋਕਾਂ ਦੇ ਹੱਥ 'ਚ ਹੈ। ਜਾਂ ਫਿਰ ਕਿ ਲੋਕਾਂ ਦਾ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਸੇ ਕਰਕੇ ਇੱਕ ਜਿਹੜਾ ਕੇਂਦਰ ਸਰਕਾਰ ਦਾ ਬੰਦਾ ਇੱਥੇ ਰਾਜ ਕਰੇ, ਇਹ ਵੀ ਜਿਹੜਾ ਉਹ ਕਿਸੇ ਪੱਲੇ ਪੈਣ ਵਾਲੀ ਗੱਲ ਨਹੀਂ ਹੈਗੀ। ਬਿਨਾਂ ਵਜ੍ਹਾ ਤੋਂ, ਬਿਨਾਂ ਵਜ੍ਹਾ ਤੋਂ ਜਾਂ ਤਾਂ ਕੇਂਦਰ ਸਰਕਾਰ 2027 ਚ ਕੇਂਦਰ ਸਰਕਾਰ ਨੂੰ ਵੀ ਭੰਗ ਕਰ ਦੇ ਤੇ ਪੰਜਾਬ, ਯੂਪੀ, ਮਣੀਪੁਰ ਤੇ ਗੋਆ ਦੇ ਸਣੇ ਜਿਹੜੀਆਂ ਨੇ ਉਹ ਚੋਣਾਂ ਕਰਵਾ ਲਵੇ ਸਾਂਝੀਆਂ, ਕੋਈ ਚੱਕਰ ਨਹੀਂਗਾ, ਇਕੱਠੀਆਂ ਹੋ ਸਕਦੀਆਂ ਨੇ ਫਿਰ ਤਾਂ। ਪਰ ਮੈਂ ਨਿੱਜੀ ਤੌਰ ਤੇ ਇੱਕ ਦੇਸ਼ ਇੱਕ ਚੋਣ ਦੇ ਹੱਕ 'ਚ ਨਹੀਂ। ਜਿਹਦੀ ਮਿਆਦ ਜਿੰਨੀ ਹੈ ਤੇ ਜਿਹੜਾ ਢਾਂਚਾ ਚੱਲ ਰਿਹਾ ਉਵੇਂ ਹੀ ਚੱਲਣਾ ਚਾਹੀਦਾ ਹੈ। ਇਹਦੇ ਵਿੱਚ ਕੋਈ ਪਾਰਦਰਸ਼ਤਾ ਵਾਲੀ ਚੀਜ਼ ਨਹੀਂ, ਸਗੋਂ ਕਿ ਮੈਨੂਪੂਲੇਸ਼ਨ ਕਰਨ ਲਈ ਚੀਜ਼ਾਂ ਨੂੰ ਕੀਤਾ ਜਾ ਰਿਹਾ। ਪੰਜਾਬ ਦਾ ਕੁਦਰਤੀ ਤੌਰ ਤੇ ਸਾਰੀਆਂ ਚੀਜ਼ਾਂ ਅਲੱਗ ਨੇ, ਹਿਮਾਚਲ ਦੀਆਂ ਅਲੱਗ ਨੇ, ਹਰਿਆਣੇ ਦੀਆਂ ਅਲੱਗ ਨੇ। ਫਿਰ ਅੱਗੇ ਚਲੇ ਜਾਈਏ, ਤਾਮਿਲਨਾਡੂ, ਕੇਰਲਾ, ਕਰਨਾਟਕਾ, ਉਹਨਾਂ ਸੂਬਿਆਂ ਦੀਆਂ ਸਾਡੇ ਨਾਲੋਂ ਬਹੁਤ ਸਾਰੀਆਂ ਵਿਭਿੰਨਤਾਵਾਂ ਨੇ। ਇੱਕ ਇਸ ਤਰ੍ਹਾਂ ਨਾਲ ਜਿਹੜਾ RSS ਦਾ ਏਜੰਡਾ ਆ, ਜੇਕਰ ਉਹਨੂੰ ਲਾਗੂ ਕਰਨ ਦੇ ਲਈ ਇਸ ਦੇਸ਼ ਦੇ ਲੋਕਾਂ ਨੂੰ ਦੁੱਖ ਤਕਲੀਫਾਂ 'ਚ ਧੱਕਿਆ ਜਾਣਾ, ਤਾਂ ਉਹ ਫਿਰ ਕਿਸੇ ਵੀ ਹੀਲੇ ਸਵੀਕਾਰ ਤਾਂ ਨਹੀਂ ਕੀਤਾ ਜਾ ਸਕਦਾ।